ਜੀ ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਤੁਹਾਡਾ ਤਰਸੇਮ ਸਿੰਘ ਰਾਜੀਆ ਖੇਤੀ ਪੰਜਾਬ ਤੇ ਹਾਜ਼ਰ ਹਾਂ। ਜੋ ਟਾਈਮ ਹੈ ਦੁਪਹਿਰ ਦਾ 1 ਵਜੇ ਨੂੰ ਆਇਆ ਜੀ। ਦਵਿੰਦਰ ਜੋਤ ਬਾਹਰ ਖੇਤ ਹਾਲ, ਮੈਂ ਉੱਥੇ ਆਇਆ। ਸਾਰੇ ਪਿੜ ਸਾਂਭ ਤੇ ਆਪਾਂ ਨੇ ਹਿਸਾਬ ਕਿਤਾਬ ਕਰ ਲਿਆ, ਅੱਜ ਵਿਹਲੇ ਆ। ਤੇ ਅਮਨ ਨੂੰ ਆਖਿਆ ਮੈਂ ਕਿਹਾ ਅੱਜ ਬਣਾਉਣੇ ਪਕੌੜੇ, ਤੇ ਇਹ ਕਹਿੰਦੀ ਮੇਰੇ ਨਾਲ ਲੱਗ। ਮੈਂ ਕਿਹਾ ਚੱਲ ਮੈਂ ਬਣਾਉਣਾ ਤੈਨੂੰ ਸਪੈਸ਼ਲ। ਤੇ ਉਹ ਹਲਵਾਈ ਕੋਲੇ ਵਿਆਹਾਂ 'ਚ ਦੇਖਦੇ ਰਹਿੰਦੇ, ਉਹ ਹਿਸਾਬ ਨਾਲ ਹੀ ਬਣਾਵਾਂਗੇ ਆਪਾਂ। ਜ਼ਰੂਰ ਦੱਸਿਓ, ਲਾਈਕ ਕਰਿਓ ਤੇ ਆਜੋ ਬਣੇ ਬਣੇ ਛਕ ਲਓ ਭਾਈ। ਤੇ ਦੱਸਿਓ ਸਾਡਾ ਸਿਸਟਮ ਬਣਾਉਣ ਦਾ ਵਧੀਆ ਲੱਗਿਆ। ਦੇਸੀ ਜਿਹੇ ਬੰਦੇ ਆ, ਦੇਸੀ ਜਿਹੇ ਸਾਡੇ ਕੰਮ ਨੇ।
ਪਰਨੀਤ, ਸਾਰਾ ਸਮਾਨ ਚੱਕ ਦੇ ਪੁੱਤ। ਚਾਹ ਆਪਣੀ ਬਣੀ ਪਈ।
ਮੈਂ ਸ਼ੌਕੀਨ ਆ ਬਈ ਖਾਣ ਪੀਣ ਦਾ, ਮੈਂ ਨਾਲ ਲੱਗ ਕੇ ਬਣਵਾ ਦਿੰਦਾ ਜੋ ਚੀਜ਼ ਜੀ ਕਰੇ। ਕੋਈ ਮਾੜਾ ਵੀ ਨਹੀਂ ਘਰੇ ਕੰਮ ਕਰਕੇ ਪੀ ਜੇ। ਨਾਲੇ ਜੋਤ ਖੇਤ ਬਾਹਣ ਪਾਉਂਦਾ ਉਹਦਾ ਕਹਿੰਦਾ ਡੈਡੀ ਸਮੋਸੇ ਲੈ ਕੇ ਆ ਮੈਨੂੰ ਕਹਿੰਦਾ।
ਅਨੂ ਮਿਰਚਾਂ
ਮੈਂ ਕਿਹਾ ਸਮੋਸੇ ਨੇ ਜੋਤ, ਘਰੇ ਆਲੂ ਪਏ ਨੇ, ਘਰ ਦੀ ਮਿਰਚਾਂ ਨੇ, ਸਾਰਾ ਕੁਛ ਘਰ ਦਾ, ਗੰਢੇ ਵੀ, ਤੇ ਆਪਾਂ ਬਣਾ ਲਾਂਗੇ ਚੱਲ।
ਸਤਿ ਸ੍ਰੀ ਅਕਾਲ। ਤੇ ਆਪਾਂ ਬਣਾ ਰਹੇ ਹਾਂ ਪਕੌੜੇ। ਚਾਹ ਆਪਣੀ ਬਣੀ ਪਈ ਹੈਗੀ ਤੇ ਨਾਲੇ ਦਵਿੰਦਰ ਜੋਤ ਨੂੰ ਲੈ ਜਾਣਗੇ ਚਾਹ ਤੇ ਨਾਲੇ ਆਪ ਪਕੌੜੇ ਖਾ ਜਾਣਗੇ ਨੀਤੂ ਦੇ ਡੈਡੀ। ਤੇ ਸਵੇਰ ਦੇ ਇਹਨਾਂ ਨੇ ਰੋਟੀ ਨਹੀਂ ਖਾਧੀ ਗੀ। ਚਲੋ ਹੁਣ ਪਕੌੜੇ ਨਾਲ ਚਾਹ ਖਾਣ ਨੂੰ ਲੈ ਲੈਣਗੇ।
ਤੇ ਅੱਜ ਸਾਰੇ ਜੀ ਪਿੜਾਂ ਦਾ ਵੀ ਨਿਬੜ ਗਿਆ ਤੇ ਆੜ੍ਹਤੀ ਨਾਲ ਹੋਰ ਹਿਸਾਬ ਕਿਤਾਬ ਹੋ ਗਿਆ। ਚੱਲ ਜੱਟਾਂ ਨੂੰ ਬਚਣਾ ਤੁਹਾਨੂੰ ਪਤਾ ਹੀ ਹੈ ਜੀ, ਤੂੜੀ ਹੁੰਦੀ ਹੈ ਇਕੱਲੀ, ਉਹ ਵੀ ਮੰਦੀ ਹੋ ਗਈ। ਤੇ ਮੈਂ ਆਖਿਆ ਵੀ ਅੱਜ ਬਣਾਉਣੇ ਆ ਕੁਛ ਖਾਣ ਨੂੰ। ਤੇ ਜੋਤ ਕਹਿੰਦਾ ਡੈਡੀ ਸਮੋਸੇ ਲਿਆ। ਮੈਂ ਕਿਹਾ ਯਾਰ ਮੈਂ ਘਰੇ ਹੀ ਬਣਾਉਣਾ ਜਾ ਕੇ, ਤੇਰੀ ਮਾਂ ਨਾਲ ਲੱਗ ਜਾ। ਤੇ ਅਸੀਂ ਦੋਨਾਂ ਜਣਿਆਂ ਨੇ ਪਿੰਡ ਮਾਰੇ ਜੀ ਸਮਾਨ ਲਾ ਕੇ ਬਣਾਉਣ ਨੂੰ। ਸਰ੍ਹੋਂ ਦਾ ਤੇਲ ਘਰ ਦਾ ਖੁੱਲ੍ਹਾ ਉਹਦਾ, 2 ਲੀਟਰ ਦਾ ਤੇਲ ਪਾਇਆ ਮੈਂ ਪੂਰਾ।
ਬਾਕੀ ਆਪਾਂ ਜਿਹੜਾ ਤੇਲ ਹੋਇਆ ਠੰਡਾ ਕਰਕੇ ਕਿਸੇ ਡੋਲੂ ਚ ਕੱਢ ਲਾਂਗੇ ਤੇ ਫਿਰ ਉਹਦਾ ਤੜਕਾ ਲਾ ਲਿਆ ਕਰਾਂਗੇ।
ਭਿੰਡੀਆਂ ਦੀ ਸਬਜ਼ੀ ਬਹੁਤ ਸਵਾਦ ਬਣਦੀ ਤੜਕੇ। ਤੇਲ ਠੰਡਾ ਹੋ ਗਿਆ ਜੀ, ਦੋ ਤਿੰਨ ਪੂਰੇ ਇਕੱਠੇ ਕਰਤੇ।
ਅੱਗ ਤੇ ਤੇਜ਼ ਚੱਲ ਰਹੀ ਹੈ।
ਅਮਨ ਵੀ ਇੱਕ ਦੇਖੀ ਹੈਗੀ ਤਾਂ ਉਹਨੂੰ ਵੀ ਤਾਂ ਤੇਲ ਨਹੀਂ ਗਰਮ ਹੁੰਦਾ। ਹਨਾ, ਇਹ ਹੁੰਦਾ।
ਕਹਿੰਦੇ ਹੁੰਦੇ ਆ। ਜਿਵੇਂ ਕਿ ਹੁਣ ਭੱਠੀਆਂ ਚੱਲਦੀਆਂ ਉਹਨਾਂ ਤੋਂ ਉਹ ਵੀ ਨਹੀਂ ਹੁੰਦਾ, ਉਹ ਕਿਉਂ ਹੁੰਦਾ ਗਾ ਵੀ ਸਹੀ ਪੱਕ ਰਿਹਾ ਹੁੰਦਾ।
ਭੱਠੀ ਦਾ ਸੇਕ ਨਹੀਂ ਘਟਦਾ, ਚੁੱਲ੍ਹੇ ਦਾ ਸੇਕ ਘਟ ਜਾਂਦਾ। ਅਰੇ ਹੁਣ ਵੱਧ ਗਿਆ, ਹੁਣ ਨਹੀਂ ਕੁਛ ਹੁੰਦਾ। ਬਾਹਰੇ ਨਾ ਕੱਢੋ ਅੱਗ।
ਆਊਗੀ ਤਾਂ ਇੱਧਰੋਂ ਹੀ ਆਈ।
ਹੋਊਗੀ।
ਆਈ ਆਊਗੀ, ਇਹਦੀ ਪੈਪ ਫਿਰ ਕਿੱਧਰ ਨੂੰ ਜਾਊਗੀ ਉਹ?
ਬੋਰ ਤੋਂ ਇੱਧਰ ਦੀ ਹੋਊ। ਨੀਤੂ, ਅੱਛਾ ਵੀਡੀਓ ਬਣਾਈ ਨਾ ਪੁੱਤ ਓਏ। ਸਾਡੇ ਸਾਰੀ ਫੀਡਿੰਗ ਦੂਰੀ ਵਾਰੀ ਕਰਨੀ ਪੈ ਗਈ।
ਲੋਹੇ ਦੀਆਂ ਪਾਈਪਾਂ ਦਾ ਪਵਾ ਲਿਆ।
ਇਹ 1997 ਚ ਫੀਡਿੰਗ ਕਰੀ ਸੀ ਡੈਡੀ ਨੇ ਮੇਰੇ ਨੇ, ਜਦੋਂ ਘਰ ਪਾਇਆ ਸੀ। ਤੇ ਉਦੋਂ ਬਾਅਦ ਅੱਧਾ ਇੰਚ ਜਿਸਤੀ ਪਾਈਪਾਂ ਦੀ ਗਲ ਗਈਆਂ 30 ਸਾਲਾਂ 'ਚ। 28 ਸਾਲ ਹੋ ਗਏ। 28 ਸਾਲਾਂ 'ਚ ਤਾਂ ਬਹੁਤ ਕੁਝ ਬਦਲ ਜਾਂਦਾ, ਆਪਾਂ ਹਿਸਾਬ ਲਾਈਏ ਬਹੁਤ ਟਾਈਮ ਕੱਢ ਗਈਆਂ। ਪੱਕੇ ਕੰਮ ਵਾਲੇ ਕਰੇ ਸੀ ਪਾਪੇ ਦੇ।
ਤੇਰੇ ਪਾਪਾ ਤੋਂ ਉਹਦੀ ਦੱਸ ਦਿੰਦਾ, ਮੇਰੇ ਯਾਦ ਨਹੀਂ ਭਾਈ, ਇੱਥੋਂ ਦੀ ਆਈ ਸੀ ਲੈਣ।
ਹੁਣ ਮੇਰੇ ਵੀ ਜਦ ਭੁੱਲ ਜਾਂਦੇ ਬੀਬੀ।
ਚੇਤਾ ਨਹੀਂ ਹੈਗਾ ਹੁਣ।
ਐ ਮੋਟਰ ਦੇ ਇੱਧਰ ਵੀ ਕੱਢ ਕੇ ਦੇਖ ਲਈ ਮਿੱਟੀ।
ਆ ਜਾ ਪੱਟ ਕੇ ਦੇਖ ਲੈ।
ਜਾਂ ਇਹਨੂੰ ਵਿੱਚ ਨੂੰ ਰਹਿਣ
ਇੱਕ ਕੰਮ ਲੋਟ ਹੁੰਦਾ, ਦੂਆ ਖਰਾਬ ਹੋ ਜਾਂਦਾ। ਸਭ ਦੇ ਇਹੀ ਹਾਲ ਆ। ਹੁਣ ਡੱਗੀ 'ਚ ਪਾਣੀ ਨਹੀਂ ਸੀ ਖੜਦਾ, ਅੱਜ ਨਵੀਂ ਬਾਹਰ ਦੀ ਫੀਟਿੰਗ ਕਰਾਈ।
ਜੇ ਦੋ ਕੰਮ ਲੋਟ ਕਰਦੇ ਆ, ਤੀਜਾ ਖਰਾਬ ਹੋ ਜਾਂਦਾ। ਐਂ ਕਰਕੇ ਲੋਟ ਹੋ ਜਾਂਦਾ, ਕੋਈ ਨਾ ਕੋਈ ਬਦਲ ਲੱਗ ਜਾਂਦਾ। ਮਿਸਤਰੀ ਨੂੰ ਤਰਸ ਨਹੀਂ ਹੁੰਦਾ, ਇੱਟਾਂ ਨਾਲ ਉਹਦੀ ਭੰਨ ਦਿੰਦਾ ਨਾ। ਆਪਾਂ ਨੂੰ ਐ 5 ਰੁਪਈਆਂ ਦੀ ਇੱਟ ਨਿਕਲੇ ਹੁੰਦੇ ਆ।
ਮੈਨੂੰ ਐ ਸੋਚ ਆ ਵੀ ਕੰਮ ਨਿਬੜੇ ਪਰੇ ਤੇਰਾ ਪਾਣੀ ਚੱਲਦਾ ਹੋਵੇ।
ਹੋਰ ਇਹ ਕਹਿੰਦਾ ਮੇਰੇ ਵੀ ਕੰਮ ਉਹ ਆ, ਘਰ ਘੁਰ ਦਾ ਕੰਮ ਵਿੱਢੀ ਬੈਠਾ।
ਭਈ ਪੱਟ ਕੇ ਭਾ। ਸੀਮਿੰਟ ਬਾਹਲਾ ਲੱਗਿਆ ਹੋਇਆ, ਗੁਰਜੀਤ ਟੱਕ ਮਾਰਦਾ ਜੇ ਸਿਰ ਨੂੰ ਆਉਂਦਾ।
ਹਾਂਜੀ, ਸ਼ਾਮਾਂ ਦੇ ਟਾਈਮ ਹੋ ਗਏ ਨੇ ਤੇ ਹੁਣ ਆ ਗਿਆ ਰੇਹ ਭਰਨ ਵਾਲਾ ਜੀ। ਤੇ ਆਧੁਨਿਕ ਕੰਮ ਹੋ ਗਿਆ ਸਿੱਧਾ, ਮਤਲਬ ਕਿ ਸੌਖੇ ਕੰਮ ਹੋ ਗਏ। ਆਪਣਾ ਆਹੀ ਵੱਡੇ ਚ ਰੇਹ ਪਾਉਣਾ ਜਿਹਦੇ ਚ ਮਤਲਬ ਕਿ ਰੂੜੀ ਹੈ ਜੀ। ਮੈਨੂੰ ਲੱਗਦਾ 2-1.5 ਘੰਟੇ ਚ ਰੇਹ ਪਾ ਦਾਂਗਾ, 10 ਟਰਾਲੀਆਂ ਹੋਣੀਆਂ 12 2 ਕਿੱਲੇ। ਤੇ ਜਿਹੜੀ 21ਵੀਂ ਸਦੀ ਆ, ਵਿਦਵਾਨ ਦਾ ਯੁੱਗ ਵਿਗਿਆਨ ਦਾ ਗਾ, ਉਹਦਾ ਫਾਇਦਾ ਚੱਲ ਮਿਲਿਆ ਆਪਾਂ ਨੂੰ। ਇਸ ਤਰ੍ਹਾਂ ਭਰ ਰਹੇ ਨੇ, ਜੁਗਾੜ ਕਰਕੇ ਚੱਲਦਾ ਜੀ। 300 ਰੁਪਇਆ ਕਿਰਾਇਆ ਇਹਦਾ। ਦੇਖੋ ਇਹ ਭਰਦੇ ਨੇ ਜੀ। ਬਹੁਤ ਸੌਖਾ ਕੰਮ ਹੋ ਗਿਆ। ਇਸ ਤਰ੍ਹਾਂ ਭਰ ਦਿੰਦੇ ਨੇ। ਖੁੱਲੇ ਥਾਂ ਤੇ ਇਹਦੀ ਬਾਹਲੀ ਮੌਜ ਹੈ। ਕੀ ਸਿਰ ਆਉਂਦਾ ਮੇਰਾ? ਖੁੱਲੇ ਥਾਂ ਤੇ ਇਹਦੀ ਬਾਹਲੀ ਮੌਜ ਹੈ ਜੀ। ਇਸ ਤਰ੍ਹਾਂ ਇਸ ਤਰ੍ਹਾਂ 5 ਮਿੰਟਾਂ 'ਚ ਟਰਾਲੀ ਭਰੀ ਜਾਂਦੀ ਹੈ। ਦਿਖਾ ਦੇ ਤੂੰ ਇੱਧਰ।
ਤੁਹਾਨੂੰ ਦੱਸਿਆ ਗਾ, 21ਵੀਂ ਸਦੀ ਹੋ ਗਈ, ਵਿਗਿਆਨ ਦਾ ਯੁੱਗ ਹੈ। ਤੇ ਸਾਡੇ ਭਾਰਤ ਦੇ ਛੋਟੇ ਕੰਮਾਂ 'ਚ, ਕਿਸਾਨੀ 'ਚ ਜਿਹੜਾ ਸੁੱਖ ਮਿਲਦਾ, ਇਹੀ ਵਿਗਿਆਨ ਹੈਗਾ। ਤੇ ਵੱਡੇ ਪੱਧਰ ਤੇ ਤੁਹਾਨੂੰ ਪਤਾ ਹੀ ਹੈ, ਲੜਾਈਆਂ ਲੱਗੀਆਂ ਨੇ, ਕੀ ਕੁਛ ਹੋ ਰਿਹਾ ਮੁਲਕਾਂ 'ਚ। ਵਾਹਿਗੁਰੂ ਬਚਾਵੇ ਲੜਾਈ ਝਗੜਿਆਂ ਤੋਂ, ਲੱਗੇ ਨਾ ਜੰਗ। ਤੇ ਗਰੀਬਾਂ ਦੇ ਧੀ ਪੁੱਤ ਮਰਨਗੇ ਜਿਹੜੇ ਬਾਰਡਰ ਤੇ ਨੇ, ਹੈਂ। ਤੇ ਚੱਲ ਆਪਾਂ ਕਿਸਾਨੀ 'ਚ ਆਂਗੇ। ਜੈ ਜਵਾਨ ਜੈ ਕਿਸਾਨ, ਦੋਨੇ ਤੰਦਰੁਸਤ ਰਹਿਣ ਤੇ ਸਾਰਾ ਦੇਸ਼ ਇਹਦੇ ਸਿਰ ਤੇ ਚੱਲਦਾ। ਇਸ ਤਰ੍ਹਾਂ ਆਪਣਾ ਕੰਮ ਕਾਜ ਆ ਜੀ, ਦੇਖ ਲਓ। ਬਹੁਤ ਸੌਖੇ ਤਰੀਕੇ ਹੋ ਗਏ ਜੀ ਹੁਣ। ਪਹਿਲਾਂ ਸਾਰਾ ਦਿਨ ਰੇਹ ਪਾਉਂਦੇ, ਫਿਰ ਦੁਪਹਿਰੇ ਢਾਲਦੇ, ਫਿਰ ਖੜਿਆਉਂਦੇ। ਹੁਣ ਇਹ ਟਰਾਲੀਆਂ ਲਾ ਕੇ ਕਿੜਮੀਆਂ ਦੀਆਂ ਮਗਰ ਉੱਤੇ ਕਰਾਹ ਮਾਰ ਦਾਂਗੇ, ਟਰੈਕਟਰ ਮਗਰ ਪਾ ਕੇ ਰੇਹ ਪੈ ਜੂਗਾ 2-2.5 ਘੰਟੇ ਸਾਰਾ ਆਪਣਾ। ਬਹੁਤ ਵੱਡੇ ਦਿਨ ਨੇ ਜੀ, ਬਹੁਤ ਕੰਮ ਨਿਬੜ ਜਾਂਦੇ ਨੇ ਹੁਣ। ਚੱਕ ਲਿਆਂਦਾ ਨੇ ਸਾਰੀ।
ਡੈਡੀ, ਪਹਿਲਾਂ ਬੱਠਲਾਂ ਨਾਲ
ਬੱਠਲਾਂ ਨਾਲ, ਟੋਕਰਿਆਂ ਨਾਲ ਭਰਦੇ ਹੁੰਦੇ ਸੀ।
ਸਾਨੂੰ ਆਏਂ ਵੀ ਦੱਸਿਆ ਵੀ ਹੈਗਾ, ਉਦੋਂ ਨਾ ਟਰੈਕਟਰ ਨਹੀਂ ਹੁੰਦੇ ਸੀ, ਉਦੋਂ ਬਲਦਾਂ ਨਾਲ ਉਹ ਕਰਦੇ।
ਹਾਂ, ਬਲਦਾਂ ਨਾਲ ਪਾਪੇ ਜੀ, ਮੈਂ ਆਪ ਦੇਖੇ ਨੇ ਪਾਉਂਦੇ। ਮੂਹਰੋਂ ਖੜਾ ਹੋਏ ਨਾ, ਵਜਨ ਬਹੁਤ ਬਣ ਜਾਣਾ।
ਦੇਖੋ ਜੀ, 5 ਕੁ ਬਿਸਵੇ ਹੀ ਆਪਾਂ ਨੇ ਆਹ ਗੰਨੇ ਲਾਏ ਨੇਗੇ, ਕਿਉਂਕਿ ਜੀ ਥਾਂ ਘਟ ਗਿਆ ਸੀਗਾ ਤੇ ਤਾਂ ਕਰਕੇ। ਦੇਖੋ ਜੀ, ਪਾਣੀ ਵੀ ਲਾਤਾ ਡੈਡੀ ਨੇ। ਦੇਖੋ। ਹੈਲੋ ਜੀ। ਉੱਧਰ ਤੁਹਾਨੂੰ ਪਤਾ ਹੀ ਹੈਗਾ। ਤੇ ਅਸੀਂ ਇੱਕ ਝੂਟਾ ਲੈ ਵੀ ਆਏ ਟਰੈਕਟਰ ਤੇ ਜਾ ਕੇ, ਉੱਥੇ ਸਿੱਟੇ ਖਾਦ। ਐਂਡ ਤੱਕ ਵੀਡੀਓ ਜ਼ਰੂਰ ਦੇਖਣਾ ਜੀ। ਹੁਣ ਟਰਾਲੀ ਭਰ ਗਈ ਹੈਗੀ।
ਇਹ ਟਰਾਲੇ ਨੇ ਜੀ ਵੱਡੇ ਨੇ, ਬਹੁਤ ਪੈ ਜਾਣਾ। ਸਾਡੇ ਮਾਲਵੇ ਕੰਨੀ ਇਹਨੂੰ ਟਰਾਲਾ ਕਹਿ ਦਿੰਦੇ ਨੇ ਜੀ। ਇਹ 11 6.5 ਹੈ। ਜੇ ਮਾਝੇ ਦੁਆਬੇ ਕੰਨੀ ਜਾਈਏ, ਉੱਧਰ 16-16 ਫੁੱਟੀਆਂ ਟਰਾਲੀਆਂ ਨੇ, 20-20 ਫੁੱਟੀਆਂ। ਆਪਣੇ ਸਿੰਗਲ ਟਾਇਰੇ ਤੋਂ ਡਬਲ ਤੇ ਹੁਣ ਹੀ ਆਏ ਆ 5-7 ਸਾਲਾਂ ਨੇ। ਆਪਣੇ ਇਸ ਨੂੰ ਟਰਾਲਾ ਕਹਿੰਦੇ ਨੇ। ਅੱਡੋ ਅੱਡ ਏਰੀਏ ਦੀਆਂ ਬੋਲੀਆਂ ਨੇ ਜੀ। ਅਸੀਂ ਡਾਲਾ ਲਾਈ ਨਹੀਂ ਵੀ ਸੌਖਾ ਲੈ ਜਾ ਕਰੂਗੀ, ਨਹੀਂ ਅੱਧੀ ਵਿੱਚ ਰਹਿ ਜਾਂਦੀ ਆ।
ਜਿਹੜਾ ਇਹ ਮੁੰਡਾ ਭਰਨ ਵਾਲਾ ਜੀ, ਸਾਡੀ ਰਿਸ਼ਤੇਦਾਰੀ ਇਹ ਪਿੰਡ 'ਚ ਰਲਦੀ ਹੈ। ਇਹ ਰਿਪਨ ਕੇ ਸਕਿਆ ਚੋਂ ਆ ਗਿਆ ਜੀ। ਤੇ ਵਿਚਾਰੇ ਕੰਮ ਬਹੁਤ ਮਿਹਨਤੀ ਮੁੰਡਾ ਗਾ, ਕਿਰਾਏ ਦਾ ਕੰਮ ਕਰਦਾ। ਪਹਿਲਾਂ ਤੂੜੀ ਵਾਲੀ ਮਸ਼ੀਨ ਚਲਾਈ ਇਹਨੇ, ਆਪਣੀ ਟਰਾਲੀ ਇਹਦੇ ਕੋਲ ਹੀ ਤੇ ਇੱਕ, ਤੇ ਹੁਣ ਰੇਹ ਭਰਨ ਦਾ ਕੰਮ ਕਰਦਾ ਇਹ। ਬਹੁਤ ਮਿਹਨਤੀ ਹੈ ਮੁੰਡਾ ਜੀ। ਉਹ ਖੜਿਆ ਹੋਇਆ ਉਹਨੇ ਵਾਹਣ 'ਚ। ਆਪਣੀ ਖੇਤੀ ਦਾ ਜਿਹੜਾ ਸਿਸਟਮ ਆ, ਤੁਹਾਨੂੰ ਕਿਵੇਂ ਲੱਗਿਆ ਜਰੂਰ ਦੱਸਿਓ ਜੀ, ਕਮੈਂਟ ਜ਼ਰੂਰ ਕਰਿਓ ਵੀ ਵਧੀਆ ਜਾਂ ਕੋਈ ਘਾਟ ਹੈ ਇਹ 'ਚ। ਮਿਲਦੇ ਹਾਂ ਜੀ ਅੱਗੇ। 2 ਮਿੰਟਾਂ ਦਾ ਝੂਠ ਜਿਹੜਾ ਨੇੜੇ ਵਾਲਾ ਬੰਦਾ ਹੀ ਚੱਲਦਾ ਤੇ ਬੰਦੇ ਆਪਾਂ।